ਕਿਵੇਂ ਸਾਰੇ?
ਬੋਲੇ ਸੋ ਨਿਹਾਲ।
ਅੱਜ ਮੇਰੀ ਛਾਤੀ ਚੌੜੀ ਹੋ ਗਈ। ਉਹ ਮੇਰੇ ਪੰਜਾਬ ਦੇ ਵਿੱਚ ਵੀ ਬਹੁਤ ਸੋਹਣੀ ਬੀਟਲ ਤਾਂ ਅੰਗਰੇਜ਼ੀ ਚ ਕਹਿਣ ਲੱਗੇ ਨਾ ਆਪਾਂ, ਅੰਮ੍ਰਿਤਸਰੀ ਬੱਕਰੀ।
ਸਹੀ ਗੱਲ।
ਜਾਂ ਧਨੌਲੇ ਵਾਲੀ ਬੱਕਰੀ, ਕਾਲੇ ਕਹਿੰਦੇ ਮੇਲੇ ਤੇ ਆਉਂਦੀ ਕਰਕੇ ਇਹਨੂੰ ਕਿਹਾ ਜਾਂਦਾ ਧਨੌਲੇ ਵਾਲੀ ਬੱਕਰੀ ਤੇ ਅੰਮ੍ਰਿਤਸਰੀ ਬੱਕਰੀ। ਬੀਟਲ ਤਾਂ ਆਪਾਂ ਅੰਗਰੇਜ਼ੀ ਚ ਕਹਿ ਦਿੰਦੇ ਆ। ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਯਾਰ, ਬਹੁਤ ਜ਼ਿਆਦਾ ਖੁਸ਼ੀ ਆ ਯਾਰ, ਮੁੰਡਾ ਹੋਏ ਜਿੰਨੀ ਖੁਸ਼ੀ ਆ ਮੈਨੂੰ।
ਬਹੁਤ ਵਧੀਆ ਜੀ।
ਸਾਰੇ ਮੇਰੇ ਲੀਡਰਾਂ ਦਾ ਮੈਂ ਬੜਾ ਧੰਨਵਾਦ ਕਰਦਾ ਜਿਹੜੇ ਇੰਨੀਆਂ ਇੰਨੀਆਂ ਯਾਰ, ਕਿਆ ਬਾਤ ਹੈ ਯਾਰ, ਮੂਰਤਾਂ ਓਏ ਮੂਰਤਾਂ ਕਿੱਥੋਂ ਕਰਕੇ ਲਿਆਂਦੀਆਂ ਨੇ ਯਾਰ। ਕੀ
ਜ਼ੋਰ ਦੀ ਤਾੜੀ ਮਾਰ ਦਿਓ ਜੀ, ਜ਼ੋਰ ਦੀ ਤਾੜੀ।
ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਆਪਣੇ ਪੰਜਾਬ ਦੇ ਵਿੱਚ, ਅੱਗੇ ਪਾਕਿਸਤਾਨ ਦੇ ਵਿੱਚ ਆਪਾਂ ਕਹਿੰਦੇ ਬਰੀਡ ਅੰਮ੍ਰਿਤਸਰੀ ਬਰੀਡ ਆ, ਆਪਣੇ ਪੰਜਾਬ ਦੇ ਵਿੱਚ ਇਹ ਬਰੀਡ ਦੇਖੋ ਕਿੱਥੇ ਕਿੱਥੇ ਇਹਨਾਂ ਨੇ ਸਾਂਭ ਕੇ ਰੱਖੀ ਆ। ਸੋਨਾ ਪਿਆ ਸੋਨਾ। ਇੱਕ ਮਿੰਟ ਜੀ, ਸੋਨਾ ਆਪਣੇ ਪੰਜਾਬ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਵੰਡਾਂ ਹੋ ਗਈਆਂ ਪੰਜਾਬ 'ਚ, ਪਾਕਿਸਤਾਨ 'ਚ ਵੀ ਆਪਣੇ ਭਾਈ ਬੈਠੇ ਨੇ, ਉਹਨਾਂ ਨੇ ਬਹੁਤ ਚੰਗੀਆਂ ਚੰਗੀਆਂ ਬਰੀਡਾਂ ਸਾਂਭੀਆਂ ਨੇ। ਅੱਜ ਆਪਾਂ ਨੂੰ ਪਤਾ ਲੱਗਿਆ ਵੀ ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਚੰਗੀ ਬਰੀਡ ਆ। ਪਾਕਿਸਤਾਨ ਵਾਲੇ ਵੀਰ ਵੀ ਬਹੁਤ ਢੀਂਗ ਤੋਂ ਢੀਂਗ ਬਰੀਡ ਸਾਂਭ ਕੇ ਰੱਖਦੇ ਨੇ, ਪਰ ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਚੰਗੀ ਬਰੀਡ ਆ। ਅੱਜ ਪਤਾ ਲੱਗਦਾ ਵੀ ਇੱਥੇ ਕਰੀਮ ਆਈ ਹੋਈ ਆ। ਅੱਗੇ ਆਪਾਂ ਦੇਖਦੇ ਸੀ ਵੀ ਪੰਜਾਬ ਦੇ ਵਿੱਚ ਉਹ ਬੀਟਲ ਬੱਕਰੀ ਖਤਮ ਹੋ ਗਈ, ਜਿਹਨੂੰ ਅੰਮ੍ਰਿਤਸਰੀ ਕਹਿੰਦੇ ਤੇ। ਅੱਜ ਇਹ ਮੇਲੇ ਤੇ ਆ ਕੇ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਅਜੇ ਬਹੁਤ ਕੁਛ ਆ ਬਈ ਦੇਖਣ ਨੂੰ। ਜੇ ਬੰਦੇ ਦੇਖਣਾ ਚਾਹੁੰਦੇ ਤੇ ਲੌਂਗੋਵਾਲ ਦੀ ਮੰਡੀ ਤੇ ਆ ਕੇ ਚੈਂਪੀਅਨਸ਼ਿਪ ਤੇ ਆਪਾਂ ਨੂੰ ਪਤਾ ਲੱਗਦਾ ਵੀ ਹਾਂ, ਪੰਜਾਬ ਦੇ ਵਿੱਚ ਕੀ ਕੀ ਲੋਕ ਸਾਂਭੀ ਬੈਠੇ ਨੇ। ਜੈਲਦਾਰ ਸਾਹਿਬ ਜੀ।
ਹੈਲੋ ਬਾਈ ਜੀ, ਸੋਚੀ ਨਹੀਂ ਸੀ ਕਦੇ ਵੀ ਇਹੋ ਜਿਹੇ ਬੰਦੇ ਇਹੋ ਜਿਹੀ ਵੈਰਾਈਟੀ ਆਪਣੇ ਪੰਜਾਬ 'ਚ ਲਈ ਬੈਠੇ ਨੇ। ਪਰ ਬਾਈ ਬਹੁਤ ਵੱਡੀ, ਬਹੁਤ ਵੱਡੀ ਦੇਣ ਆ ਪੰਜਾਬ ਦੀ ਵੀ ਜਿਹੜੇ ਬੰਦੇ ਇਹੋ ਜਿਹੀ ਬਰੀਡ ਸਾਂਭੀ ਬੈਠੇ ਨੇ। ਮੈਂ ਧੰਨਵਾਦ ਆ, ਰਿਣੀ ਆ ਉਹਨਾਂ ਦਾ ਵੀ ਜਿਹੜੇ ਬੰਦੇ ਇਹੋ ਜਿਹੇ ਵਧੀਆ ਵੈਰਾਈਟੀ ਸਾਂਭੀ ਬੈਠੇ ਨੇ। ਵੀਰਾ, ਹੱਥ ਬੰਨ੍ਹ ਕੇ ਸਲਾਮ ਹੈ ਉਹਨਾਂ ਨੂੰ ਜਿਹੜੇ ਬੰਦੇ ਇਹੋ ਜਿਹੀ ਬਰੀਡ ਸਾਂਭੀ ਬੈਠੇ ਨੇ। ਬਾਈ, ਕਦੇ ਵੀ ਨਾ ਸੋਚਿਓ ਵੀ ਸਾਡਾ ਬੱਚਾ ਇੱਥੇ ਆਇਆ ਨਹੀਂ। ਅਗਲੀ ਵਾਰ ਮਿਹਨਤ ਕਰੋ ਯਾਰ, ਮਿਹਨਤ ਕਰੋ ਵੀਰ, ਅਗਲੀ ਵਾਰ ਆਪਾਂ ਫੇਰ ਤਿਆਰ ਕਰਾਂਗੇ, ਇਹ ਤੋਂ ਵੱਡੇ ਇਨਾਮ ਦੇਵਾਂਗੇ, ਇਹ ਤੋਂ ਵਧੀਆ ਸਿਸਟਮ ਬਣਾਵਾਂਗੇ। ਠੀਕ ਆ, ਸਾਡੀ ਘਾਟ ਹੋ ਗਈ ਅੱਜ, ਇਕੱਠ ਦੇ ਵਿੱਚ ਥੋੜਾ ਜਿਹਾ ਘਾਟ ਹੋ ਗਈ, ਅਗਲੀ ਵਾਰ ਇਹ ਤੋਂ ਬਾਅਦ ਤਿਆਰ ਕਰ ਲਾਂਗੇ। ਵੀਰ ਬਣ ਕੇ ਗੁੱਸਾ ਨਾ ਕਰਿਓ, ਵੀਰ ਬਣ ਕੇ ਮਿਹਨਤ ਤੁਹਾਡੀ ਬਹੁਤ ਜ਼ਿਆਦਾ ਆ ਬੱਕਰੀ ਪਾਲਣ ਦੀ। ਮੈਂ ਕਹਿੰਦਾ ਵੀ ਕਿਵੇਂ ਯਾਰ ਤੁਸੀਂ ਇਹ ਜਿਹੀਆਂ ਵੈਰਾਈਟੀਆਂ ਤਿਆਰ ਕਰੀਆਂ ਨੇ। ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਅਗਲੀ ਵਾਰ ਹੋਰ ਤਿਆਰ ਕਰਕੇ ਲਿਆਓ, ਫਿਰ ਪਤਾ ਲੱਗੂਗਾ ਵੀ ਪੰਜਾਬ 'ਚ ਕੀ ਆ। ਪੰਜਾਬ ਨੂੰ ਗਿਣਤੀ ਕੁਛ ਨਹੀਂ ਪਤਾ ਕੀ ਆ। ਹਰਿਆਣੇ ਦੇ ਵਿੱਚ ਮੱਝਾਂ ਮਸ਼ਹੂਰੀ ਹੋਈਆਂ ਨੇ, ਮੱਝਾਂ ਮਸ਼ਹੂਰੀ ਹੋਈਆਂ ਨੇ, ਸਾਡੇ ਬੱਕਰੀ।